ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਪਾਲਤੂ ਕੁੱਤੇ ਨੂੰ ਆਪਣੀ ਗੱਡੀ ਦੇ ਨਾਲ ਕੁਚਲ ਕੇ ਮਾਰ ਦੇਣ ਵਾਲੇ ਵਿਅਕਤੀ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਕੁੱਤੇ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਕੁੱਤੇ ਨੂੰ ਹਸਪਤਾਲ ਭੇਜ ਦਿੱਤਾ। ਉੱਥੇ ਹੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕੁੱਤੇ ਦੇ ਮਾਲਕ ਨਾਨਕ ਸਿੰਘ ਪੁੱਤਰ ਬਾਬਾ ਸਿੰਘ ਵਾਸੀ ਕਾਦੀਆਂ ਗੁਜਰਾਂ ਨੇ ਦੱਸਿਆ ਕਿ ਉਹ ਪਾਲਤੂ ਕੁੱਤੇ ਨੂੰ ਘੁਮਾਉਣ ਦੇ ਲਈ ਬਾਹਰ ਲੈ ਕੇ ਜਾ ਰਹੇ ਸੀ ਤਾਂ ਜਤਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਨੇ ਆਪਣੀ ਗੱਡੀ ਉਸ ਦੇ ਕੁੱਤੇ ਤੇ ਚੜ੍ਹਾ ਦਿੱਤੀ ਅਤੇ ਕੁੱਤਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਵੈਟਰਨਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉੱਥੇ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ ਅਤੇ ਹੁਣ ਪੀੜਤ ਦੇ ਵੱਲੋਂ ਉਸ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੇਰਾ ਬਾਬਾ ਨਾਨਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੁੱਤੇ ਦੇ ਮਾਲਕ ਦੇ ਦੁਆਰਾ ਉਹਨਾਂ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮਾਮਲਾ ਇਹ ਹੈ ਕਿ ਮੇਰਾ ਪਿੰਡ ਹੈ ਕਾਦੀਆਂ ਗੁੱਜਰਾਂ, ਨਾਮ ਮੇਰਾ ਹੈਗਾ ਜੀ ਨਾਨਕ ਸਿੰਘ। ਅਤੇ ਸਰ, ਬੇਨਤੀ ਇਹ ਹੈ ਕਿ ਜਿਸ ਤਰ੍ਹਾਂ ਪਹਿਲੋਂ ਇਹ ਗੱਡੀ ਮੇਰੇ 'ਤੇ ਲੱਗਾ ਚੜ੍ਹਨ, ਮੈਂ ਤਾਂ ਸਾਈਡ 'ਤੇ ਹੋ ਗਿਆ ਭੱਜ ਕੇ, ਇਹਨੇ ਕੁੱਤੇ 'ਤੇ ਚਾੜ੍ਹ ਦਿੱਤੀ। ਕੁੱਤੇ 'ਤੇ ਗੱਡੀ ਚਾੜ੍ਹਨ ਤੋਂ ਬਾਅਦ ਫਿਰ ਇਹਨੇ ਗਾਲੀ ਗਲੋਚ ਵੀ ਕੀਤਾ, ਇਹਦੇ ਹੱਥ ਵਿੱਚ ਇੱਕ ਪਿਸਟਲ ਵੀ ਸੀ। ਹਾਂਜੀ, ਅਤੇ ਇਹ ਆਂਦਾ ਵੀ ਅੱਜ ਤਾਂ ਮੈਂ ਤੇਰੇ ਕੁੱਤੇ ਨੂੰ ਮਾਰਿਆ, ਹੁਣ ਤੈਨੂੰ ਗੋਲੀ ਮਾਰ ਕੇ ਮਾਰਨਾ। ਮੇਨ ਰੰਜਿਸ਼ ਸਾਡੀ ਇਹ ਹੈ ਕਿ
ਕੌਣ ਹੈ ਸਰ ਜਿਹੜੇ ਕਿ ਕਿੰਨੇ ਤੁਹਾਨੂੰ ਮਤਲਬ ਕਿ ਟਾਰਗੇਟ ਕੀਤਾ?
ਇਹ ਜਤਿੰਦਰ ਸਿੰਘ ਹੈ ਜੀ।
ਹਾਂਜੀ।
ਇੱਕ ਵਿਅਕਤੀ ਇਹਦੇ ਨਾਲ ਮੂੰਹ ਬੱਧਾ ਸੀ ਵਿੱਚ ਗੱਡੀ ਦੇ, ਹੋਰ ਸੀ ਜੀ, ਦੋ ਜਣੇ ਸੀ।
ਹੂੰ।
ਅਤੇ ਪਿੰਡ ਜੀ ਆਪਣੇ ਪਿੰਡ ਦੀ ਹੈ ਜੀ, ਕਾਦੀਆਂ ਪਿੰਡ ਆ ਸਾਡਾ, ਅਤੇ ਕਾਦੀਆਂ ਗੁੱਜਰਾਂ ਜੀ ਸਰ। ਅਤੇ ਮੇਨ ਰੰਜਿਸ਼ ਇਹ ਰੱਖਦੇ ਆ ਕਿ ਅਸੀਂ, ਮੇਰੇ ਬ੍ਰਦਰ ਰਣਜੋਤ ਸਿੰਘ, ਉਹਨੇ ਇਹਨਾਂ ਦੇ ਥੱਲੋਂ ਛੱਪੜ ਕਢਵਾਇਆ ਅਤੇ ਪੰਚਾਇਤੀ ਜ਼ਮੀਨ ਛਡਾਈ, ਅਤੇ ਇੱਕ ਇਹਨਾਂ ਨੇ 38 ਦਰੱਖਤ ਸਰ ਜਿਹੜੇ ਪੰਚਾਇਤੀ ਬਿਨਾਂ ਪਰਮਿਸ਼ਨ ਤੋਂ, ਕਿਉਂਕਿ ਇਹਨਾਂ ਦੀ ਜਿਹੜੀ ਮਾਤਾ ਸੀ ਉਹ ਮੈਂਬਰ ਪੰਚਾਇਤ ਸੀ, ਅਤੇ ਮੈਂਬਰ ਪੰਚਾਇਤ ਦੀ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੇ ਉਹ ਦਰੱਖਤ ਜਿਹੜੇ ਨਾ ਬਿਨਾਂ ਪਰਮਿਸ਼ਨ ਤੋਂ ਵੱਢ ਲਏ। ਉਹ ਇਨਕੁਆਇਰੀ ਹਜੇ ਚੱਲਦੀ ਪਈ ਆ, ਇੱਕ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਵੀ ਆ। ਇਹ ਅਸਲ ਦਬਾਅ ਬਣਾਉਂਦੇ ਨੇ ਸਾਡੇ 'ਤੇ ਵੀ ਇਹ ਰਾਜੀਨਾਮਾ ਕਰ ਲੈਣ, ਅਸੀਂ ਰਾਜੀਨਾਮਾ ਕਰਦੇ ਨਹੀਂ। ਉਹਦੇ ਚੱਕਰ 'ਚ ਸਾਨੂੰ ਵੀ ਇਹ ਇੱਦਾਂ ਵੀ ਮੇਰੇ 'ਤੇ ਗੱਡੀ ਤਾਂ ਇਹਨਾਂ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਦਬਾ ਕੇ ਅਤੇ ਅਸੀਂ ਰਾਜੀਨਾਮਾ ਕਰ ਲਈਏ।
ਤੇ ਸਰ, ਕਿੰਨੀ ਤਰੀਕ ਦਾ ਵਾਕਿਆ ਹੈ?
ਇਹ ਸਰ 12 ਤਰੀਕ ਦਾ ਜੀ। 12।
ਇਹਦੇ ਸੰਬੰਧ ਚ ਸਰ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਸਰ, ਪਹਿਲੋਂ ਤਾਂ ਅਸੀਂ ਆਪਣੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਬਚਾਈਏ, ਗੁਰਦਾਸਪੁਰ ਲੈ ਕੇ ਆਉਂਦੇ ਰਹੇ ਜੀ, ਇਲਾਜ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੀਤਾ। ਬਾਅਦ 'ਚ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ ਸਾਡਾ, ਉਹਨਾਂ ਵੀ ਪੂਰੇ ਸਮੇਂ ਸਿਰ ਜੋ ਵੀ ਬਣਦੀ ਸੀ ਕਾਰਵਾਈ ਕਰ ਦਿੱਤੀ ਹੈ ਜੀ। ਅਤੇ ਅਸੀਂ ਅੱਜ ਸਰ ਆਪਣਾ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ ਜੀ ਇੱਥੇ ਗੁਰਦਾਸਪੁਰ।
ਕਿੰਨੀ ਤਰੀਕ ਨੂੰ ਸਰ ਡੈਥ ਹੋਈ ਕੁੱਤੇ ਦੀ?
ਇਹ ਸਰ ਕੱਲ੍ਹ ਹੋਈ ਹੈ ਜੀ, ਕੋਈ 2 ਕੁ ਵਜੇ ਦੇ, 2-2:30 ਦਾ ਟਾਈਮ ਹੈ ਜੀ।
ਤੇ ਸਰ, ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਇਹਨਾਂ ਤੇ?
ਸਰ, FIR ਦੇ ਦਿੱਤੀ ਹੈ ਜੀ ਅਤੇ ਅੱਜ ਉਹਨਾਂ ਨੇ ਪੋਸਟਮਾਰਟਮ ਕਰਾ ਰਿਹਾ ਜੀ।
ਕੀ ਮੰਗਦੇ ਆਪਾਂ ਪ੍ਰਸ਼ਾਸਨ ਤੋਂ, ਕੀ ਅਪੀਲ ਕਰਦੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਰ ਜਦੋਂ ਉਸ ਬੰਦੇ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ, ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੇਜ਼ਬਾਨਾ ਸੀ ਸਰ, ਪਹਿਲਾਂ ਤਾਂ ਸਰ ਮੇਰੇ 'ਤੇ ਉਹਨੇ ਵੇਖਿਆ ਵੀ ਉਹ ਤਾਂ ਮੇਰੀ ਕਿਸਮਤ ਚੰਗੀ, ਮੈਂ ਬਚ ਗਿਆ, ਅਤੇ ਬਾਅਦ 'ਚ ਉੱਤੇ ਚੜ੍ਹਾ ਦਿੱਤੀ ਗੱਡੀ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਵਿਅਕਤੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅਤੇ ਸਾਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਆਪਣਾ ਦੁੱਖ ਦੱਸ ਸਕੀਏ ਵੀ ਸਾਡੇ ਨਾਲ ਆਹ ਹੋ ਗਿਆ। ਹੁਣ ਬੇਜ਼ਬਾਨਾ ਸਰ ਉਹ ਨਾ ਤਾਂ ਵਿਚਾਰਾ ਦੱਸ ਸਕਦਾ, ਨਾ ਕੋਈ ਬੋਲ ਸਕਦਾ, ਅਤੇ ਸਾਡੇ ਕੋਲ ਤਾਂ ਦੁੱਖ ਵੇਖਿਆ ਨਹੀਂ ਜਾਂਦਾ। ਕੋਈ ਛੋਟੇ ਹੁੰਦੇ ਨੂੰ ਅੱਜ ਦਾ ਪਾਲਿਆ ਨੂੰ ਕਾਫੀ ਟਾਈਮ ਤੋਂ ਉੱਤੇ ਰੱਖਿਆ ਹੋਇਆ ਜੀ ਅਸੀਂ, ਅਤੇ ਬੜਾ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਵਿਚਾਰੇ ਦੇ ਬੇਜ਼ਬਾਨੇ ਨਾਲ ਇਹ ਬਹੁਤ ਵੱਡਾ ਜ਼ੁਲਮ ਕੀਤਾ ਜੀ ਇਹਨਾਂ ਨੇ।
ਪਿੰਡ ਗੁੱਜਰਾਂ ਕਾਦੀਆਂ ਤੋਂ ਇਹ ਨਾਨਕ ਸਿੰਘ ਦੇ ਕੁੱਤਾ ਐਕਸੀਡੈਂਟ ਕਰਕੇ ਮਾਰਿਆ ਗਿਆ ਹੈ। ਉਹਨਾਂ ਤੇ ਜਤਿੰਦਰ ਸਿੰਘ ਦੇ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ, ਪਰਚਾ ਦਰਜ ਹੋ ਗਿਆ ਜੀ।
ਤੇ ਅੱਜ ਸਰ ਗੁਰਦਾਸਪੁਰ ਤੋਂ ਪੋਸਟਮਾਰਟਮ?
ਅੱਜ ਗੁਰਦਾਸਪੁਰ ਤੇ ਪੋਸਟਮਾਰਟਮ ਲਈ ਅਸੀਂ ਆ ਰਹੇ ਹਾਂ, ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹਨਾਂ ਤੇ ਕਾਰਵਾਈ ਪੂਰੀ ਸਖਤ ਕਾਰਵਾਈ ਕੀਤੀ ਜਾਵੇ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।